ਨਹੀਂ, ਮੈਂ ਨਹੀਂ ਬਣਨਾ ਚਾਹੁੰਦਾ। ਇਹ ਚਰਨਜੀਤ ਚੰਨੀ ਭਾਜੀ C M ਬਣ, ਮੈਂ P M ਬਣੂੰਗਾ ਜੀ। ਮੈਂ P M ਬਣਨਾ ਚਾਹੁੰਦਾ। ਮੈਂ ਇਹ C M ਦਾ ਅਹੁਦਾ ਜਿਹੜਾ ਚੰਨੀ ਭਾਜੀ ਨੂੰ ਚਾਹੀਦਾ ਔਰ ਮੈਨੂੰ ਤੁਸੀਂ P M ਬਣਾਓ ਤੇ ਮੈਂ ਚਾਰ ਘੰਟੇ ਵਾਸਤੇ ਤੁਹਾਡਾ ਦੇਸ਼ ਅਮੀਰ ਨਾ ਕਰਕੇ ਦਿਖਾਇਆ, ਜੋ ਮਰਜ਼ੀ ਕਰਕੇ। ਕਿਉਂਕਿ ਜੇ ਦੇਖੋ ਸਾਡੇ ਪਿਆਜ਼ ਇੰਨੇ ਮਹਿੰਗੇ, ਆਲੂ ਇੰਨੇ ਮਹਿੰਗੇ ਆ, ਰਾਸ਼ਨ ਇੰਨਾ ਮਹਿੰਗਾ ਹੋ ਗਿਆ ਵਾ, ਤੇ ਜੇ ਦੱਸੇ ਬੱਸਾਂ ਦਾ ਕਿਰਾਇਆ ਇੰਨਾ ਮਹਿੰਗਾ, ਲੁਧਿਆਣੇ ਦਾ ਟੂਲ ਟੈਕਸ ਦਾ ਸਭ ਤੋਂ ਜ਼ਿਆਦਾ ਮਹਿੰਗਾ। ਜੇ ਕਿਸੇ ਨੂੰ ਬੁਰਾ ਲੱਗਾ ਤੇ ਮੈਂ ਮਾਫੀ ਮੰਗਦਾ, ਪਰ ਵੋਟਾਂ ਪਾ ਕੇ ਸਿਰਫ ਮੈਨੂੰ ਚਾਰ ਘੰਟੇ ਵਾਸਤੇ ਤੁਸੀਂ P M ਬਣਾਓ। ਮੈਂ ਚੰਨੀ ਸਾਹਿਬ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਜਿਹਨਾਂ ਨੇ ਮੈਨੂੰ ਇੰਨਾ ਆਦਰ ਮਾਣ ਦਿੱਤਾ ਵੀ C M ਨੀਟੂ ਸ਼ਟਰਾਂ ਨੂੰ ਬਣਾਓ। ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਰੱਬ ਦਾ ਨਾਮ ਲਵਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਪਾਕ ਖੁਸ਼ੀਆਂ ਦੇ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ। ਔਰ ਜੈ ਕਬੀਰ, ਧੰਨ ਕਬੀਰ, ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਦੇਖੋ ਜੀ, ਮੈਂ ਤੇ ਮੇਰੇ ਬੰਦੇ ਖੜੇ ਆ ਜੀ ਉੱਥੇ, ਤੇ ਉਹਦੇ ਵਾਸਤੇ ਮੈਂ ਆਪਣੇ ਪੂਰਾ ਜ਼ੋਰ ਲਾਉਂਗਾ। ਇੱਕ ਗਿੱਦੜਬਾਹੇ ਖੜੇ ਆ ਤੇ ਇੱਕ ਬਰਨਾਲੇ ਖੜੇ ਆ, ਤੇ ਮੈਂ ਵੀ ਖੜਾ ਹੋਣ ਗਿਆ ਸੀ। ਸਰਕਾਰਾਂ ਨੇ ਕਿਸੇ ਤਰੀਕੇ ਨਾਲ ਮੈਨੂੰ ਡੇਟ ਦਾ ਨਹੀਂ ਪਤਾ ਲੱਗਣ ਦਾ। ਜੇ ਮੈਨੂੰ ਡੇਟ ਦਾ ਪਤਾ ਲੱਗ ਜਾਂਦਾ ਤੇ ਮੈਂ ਚਾਰੇ ਸੀਟਾਂ ਤੇ ਇੱਕ ਚਾਰੇ ਬੰਦੇ ਖੜੇ ਕਰਨੇ ਸੀ, ਆਪਣੇ ਫੈਮਿਲੀ ਮੈਂਬਰ, ਜਿਹੜੇ ਚਾਰੇ ਚਾਰਾਂ ਦੀ ਵੋਟਾਂ ਨਹੀਂ ਪਈਆਂ ਸੀਗੀਆਂ, ਮੈਂ ਉਹੀ ਬੰਦੇ ਖੜੇ ਕਰਨੇ ਸੀ। ਤੇ ਮੈਂ ਹੁਣ ਤੇ ਇੱਕ ਬਸ ਇੰਡੀਆ ਕੋ, ਭਾਰਤ ਦੇਸ਼ ਕੋ ਇੱਕ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦਾ ਵੀ ਮੈਨੂੰ ਤੁਸੀਂ ਇੱਕ ਮੌਕਾ ਦਿਓ ਔਰ ਮੈਨੂੰ ਤੁਸੀਂ P M ਬਣਾਓ ਤੇ ਮੈਂ ਚਾਰ ਘੰਟੇ ਵਾਸਤੇ ਤੁਹਾਡਾ ਦੇਸ਼ ਅਮੀਰ ਨਾ ਕਰਕੇ ਦਿਖਾਇਆ, ਜੋ ਮਰਜ਼ੀ ਕਰਕੇ। ਨਹੀਂ, ਮੈਂ ਨਹੀਂ ਬਣਨਾ ਚਾਹੁੰਦਾ। ਇਹ ਚਰਨਜੀਤ ਚੰਨੀ ਭਾਜੀ C M ਬਣ, ਮੈਂ P M ਬਣੂੰਗਾ ਜੀ। ਮੈਂ P M ਬਣਨਾ ਚਾਹੁੰਦਾ। ਮੈਂ ਇਹ C M ਦਾ ਅਹੁਦਾ ਜਿਹੜਾ ਚੰਨੀ ਭਾਜੀ ਨੂੰ ਚਾਹੀਦਾ, ਕਿਉਂਕਿ ਚੰਨੀ ਭਾਜੀ ਤੋਂ ਜੇ ਕੋਈ ਹੋਰ ਬੰਦਾ ਬਣਿਆ ਤੇ ਪੰਜਾਬ ਦਾ ਬੇੜਾ ਗਰਕ ਹੋਣਾ, ਇੰਡੀਆ ਦਾ, ਭਾਰਤ ਦੇਸ਼ ਦਾ ਬੇੜਾ ਗਰਕ ਹੋਣਾ। ਕਿਉਂਕਿ ਉਹਨਾਂ ਨੇ ਪੁਲਿਸ ਮਹਿਕਮੇ ਦੀ ਤਨਖਾਹ ਵਧਾਈ ਸੀ, ਸਰਕਾਰੀ ਮਹਿਕਮੇ ਦੀਆਂ ਤਨਖਾਹਾਂ ਵਧਾਈਆਂ ਸੀਗੀਆਂ। ਫਿਰ ਉਹ ਕਹਿੰਦੇ ਸੀ ਜਿਹੜੇ ਪੈਨਸ਼ਨ ਰੋਕੀਆਂ ਆਪਾਂ ਉਹਨਾਂ ਨੂੰ ਬਹਾਲ ਕਰਾਂਗੇ, ਜਿਹੜੇ ਲੋਕਾਂ ਦੀ ਪੈਨਸ਼ਨਾਂ ਬੰਦ ਹੋ ਗਈਆਂ ਸਰਕਾਰੀ ਮਹਿਕਮੇ ਦੀਆਂ, ਔਰ ਸਰਕਾਰੀ ਨੌਕਰੀਆਂ ਮਿਲਣਗੀਆਂ। ਮੰਨ ਲਓ ਕਿ ਜਿਹੜੀ ਚਾਈਨਾ ਵਾ, ਸਾਡੇ ਇੰਡੀਆ ਦੀ, ਸਾਡੇ ਭਾਰਤ ਦੇਸ਼ ਦੀ ਚਾਈਨਾ ਜ਼ਮੀਨ ਦੱਬ ਕੇ ਬੈਠੇ ਹੈ, ਹਜੇ ਤੱਕ ਤੇ ਉਹ ਛੜਾਈ ਨਹੀਂ ਗਏ ਇਹਨਾਂ ਤੋਂ। ਗੱਲਾਂ ਇਹ ਨਹੀਂ ਮਾਰਦੇ ਫਿਰਦੇ, ਇਹ ਦੱਬ ਲੈਂਦੇ ਆ ਕਿਸਾਨਾਂ ਨੂੰ, ਜਵਾਨਾਂ ਨੂੰ, ਕਿਸਾਨਾਂ ਨੂੰ, ਜਵਾਨਾਂ ਨੂੰ ਔਰ ਸਰਕਾਰੀ ਅਦਾਰੇ ਨੂੰ, ਸਾਡੇ ਵਰਗੇ ਗਰੀਬ ਬੰਦਿਆਂ ਨੂੰ ਉਹਨਾਂ ਤੇ ਪਰਚੇ ਪਵਾ ਦਿੰਦੇ ਆ। ਨਹੀਂ, ਉਹਨਾਂ ਨੂੰ ਪਤਾ ਨਹੀਂ ਸੀਗਾ ਸਟੇਟਮੈਂਟ ਦਾ, ਪੂਰੀ ਸਟੇਟਮੈਂਟ ਮੇਰੇ ਕੋਲ ਸੀਗੀ। ਮਤਲਬ ਕਿ ਮੈਨੂੰ ਨਹੀਂ ਪਤਾ ਉਹਨਾਂ ਨੇ ਕਿਉਂ ਕਿਹਾ, ਪਰ ਮੈਂ P M ਨਹੀਂ, C M ਨਹੀਂ ਬਣਨਾ ਚਾਹੁੰਦਾ, ਮੈਂ P M ਬਣਨਾ ਚਾਹੁੰਦਾ ਯਾਰ। ਮੇਰੇ P M ਬਣ ਕੇ ਦਿਖਾਊਂਗਾ ਮੈਂ, ਤਾਂ ਹੀ ਚਾਰ ਘੰਟੇ ਤੇ ਇੰਡੀਆ ਅਮੀਰ ਕਰੂੰਗਾ ਕਿ ਯਾਨੀ ਕਿ ਐਮ ਪੀ, ਐਮ ਐਲ ਏ ਔਰ ਕੌਂਸਲਰ, ਸਰਪੰਚ ਸਾਰੇ ਮੇਰੇ ਨਿਗਾਹ ਦੇ ਵਿੱਚ ਹੋਊਗੇ, ਯਾਨੀ ਕਿ ਓਡਾ ਵੱਡਾ ਅਹੁਦਾ ਮੈਂ ਚਾਹੁੰਦਾ ਮੈਂ। ਹੁਣ ਦੇਖੋ ਜੀ, ਮੈਂ ਤੇ ਬੰਦੇ ਦੋ ਖੜੇ ਕੀਤੇ, ਹੁਣ ਸਾਡਾ ਮੁੰਡਾ ਮੰਤਰੀ ਹੈ, ਖੜਾ ਹੋ ਪੁੱਤ। ਇਹ ਮੰਤਰੀ ਸਾਡੇ ਦੇਸ਼ ਦਾ ਮੰਤਰੀ ਬਣੂਗਾ, ਇਹ ਆਪਾਂ ਵਾਅਦਾ ਕਰਦੇ ਹਾਂ। ਇਹਦਾ ਇਹਦਾ ਨਹੀਂ ਨਹੀਂ ਮੈਂ ਬਣੂੰਗਾ ਜੀ, ਇਹ ਇਹ ਵੀ ਮੈਨੂੰ ਬਣੂਗਾ। ਤੇ ਮੈਂ ਵੀ ਦੱਸ ਵੀ ਆਪਣਾ ਨਾਮ ਭਾਈ ਕਾਕੇ ਪੁੱਤ, ਆਪਣਾ ਨਾਮ ਦੱਸ।
ਮੰਤਰੀ।
ਉਹ ਉੱਠ ਕੇ ਦੱਸ ਨਾ ਪੁੱਤ, ਉੱਠ ਕੇ ਦੱਸ।
ਮੰਤਰੀ ਹੈ ਮੇਰਾ ਨਾਮ।
ਅਗਲੀ ਵਾਰ ਦੇਖੋ, ਮੈਂ ਜੇ ਨਾ ਰਿਹਾ ਤਾਂ ਮੇਰਾ ਮੁੰਡਾ ਮੰਤਰੀ ਬਣੂਗਾ ਔਰ ਪ੍ਰਧਾਨ ਮੰਤਰੀ ਬਣੂਗਾ।
ਇਹ ਤਾਂ ਬਹੁਤ ਛੋਟਾ।
ਭਾਜੀ, ਆਪਾਂ ਕੋਸ਼ਿਸ਼ ਕਰ ਰਹੇ, ਜੇ ਸਾਡੇ ਘਰ ਦੀਆਂ ਚਾਰ ਵੋਟਾਂ ਨਹੀਂ ਨਾ ਪਈਆਂ ਤੇ ਆਪਾਂ ਵੱਡੇ ਅਹੁਦੇ ਨੂੰ ਆਪਾਂ ਛੋਟੇ ਮੋਟੇ ਹੱਥ ਨਹੀਂ ਮਾਰਨਾ।
ਹਾਂ।
ਹੁਣ ਹੁਣ ਆਪਾਂ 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 ਕਿਉਂ ਬਣੀਏ ਵੀ ਆਹ ਵਾਲਾ ਹੈ ਜੀ?
ਹਾਂ।
ਅਸੀਂ ਬਣਾਂਗੇ ਸਿੱਧਾ ਪੀਐਮ ਬਣਾਂਗੇ। ਅਸੀਂ CM ਕਿਉਂ ਬਣੀਏ?
ਹੂੰ।
ਛੋਟੇ ਅਹੁਦੇ ਤੇ ਕਿਉਂ ਜਾਈਏ?
ਹੂੰ।
ਅਸੀਂ ਵੱਡੇ ਅਹੁਦੇ ਦੇਖਾਂਗੇ ਨਾ ਸਿੱਧਾ ਹੀ। ਤੇ ਇਸ ਕਰਕੇ ਆਪਾਂ ਇਹ ਕੋਸ਼ਿਸ਼ ਹੈ ਕਿ ਸਾ ਬਹੁਤ ਹੀ ਦੇਰ ਨਹੀਂ ਬਣਨਾ, ਸਿਰਫ ਬਣਨਾ ਆਪਾਂ ਚਾਰ ਘੰਟੇ ਵਾਸਤੇ ਹੈ।
ਹੂੰ।
ਪੀਐਮ ਚਾਰ ਘੰਟੇ ਬਣ ਕੇ ਇੰਡੀਆ ਅਮੀਰ ਕਰਕੇ ਆਪਣੇ ਦੇਸ਼ 'ਚ ਵਾਪਸ ਆਏ ਨਾ।
ਫਿਰ
ਸਾਡਾ ਦੇਸ਼ ਅਮਰੀਕਾ ਤੋਂ ਅੱਗੇ ਆ, ਕੈਨੇਡਾ ਤੋਂ ਅੱਗੇ ਆ, ਇੰਗਲੈਂਡ ਤੋਂ ਅੱਗੇ ਆ। ਸਿਰਫ ਸਾਡੇ ਦੇਸ਼ ਦੀ ਜਿਹੜੀ ਰਾਜਨੀਤੀ ਆ, ਇੰਡੀਆ ਨੂੰ, ਭਾਰਤ ਦੇਸ਼ ਨੂੰ ਮਾਰ ਦੇ ਰਹੀ ਹੈ।
ਹੂੰ। ਅੱਛਾ।
ਤੇ ਆਪਾਂ ਇਸ ਕਰਕੇ ਪੂਰਾ ਸਾਥ ਨਾਲ, ਪੂਰੇ ਜ਼ੋਰ ਨਾਲ ਲੱਗੇ ਆ ਜੀ। ਇੱਕ ਵਾਰੀ ਸਾਨੂੰ ਇੱਕ ਮੌਕਾ ਚਾਹੀਦਾ ਵਾ। ਦੇਖੋ ਜੀ, ਇੱਦਾਂ ਹੀ ਮਹਿੰਗਾਈ ਰਹੀ ਤੇ ਲੋਕਾਂ ਨੇ ਵੋਟ ਨਹੀਂ ਪਾਣੀ, ਲੋਕਾਂ ਨੇ ਕੁਝ ਹੋਰ ਹੀ ਪਾ ਦੇਣਾ।
ਕਿਹਨੂੰ ਨਹੀਂ ਕਿਹਨੂੰ ਨਹੀਂ ਪਾਣੀ?
ਕਿਸੇ ਪਾਰਟੀ ਨੂੰ ਨਹੀਂ ਪਾਣੀ।
ਅੱਛਾ।
ਕਿਉਂਕਿ ਜੇ ਦੇਖੋ ਸਾਡੇ ਪਿਆਜ਼ ਇੰਨੇ ਮਹਿੰਗੇ, ਆਲੂ ਇੰਨੇ ਮਹਿੰਗੇ ਆ, ਰਾਸ਼ਨ ਇੰਨਾ ਮਹਿੰਗਾ ਹੋ ਗਿਆ ਵਾ, ਤੇ ਜੇ ਦੱਸੇ ਬੱਸਾਂ ਦਾ ਕਿਰਾਇਆ ਇੰਨਾ ਮਹਿੰਗਾ, ਲੁਧਿਆਣੇ ਦਾ ਟੂਲ ਟੈਕਸ ਦਾ ਸਭ ਤੋਂ ਜ਼ਿਆਦਾ ਮਹਿੰਗਾ।
ਹੂੰ। ਹੂੰ।
ਕਿਸੇ ਐਮਪੀ ਨੇ, ਕਿਸੇ ਐਮਐਲਏ ਨੇ ਕਿਹਾ ਤੱਕ ਵੀ ਇੱਦਾਂ ਮਹਿੰਗਾਈ, ਗਰੀਬ ਮਰਦੇ ਪਏ ਆ? ਕੋਈ ਨਹੀਂ ਕਹਿ ਸਕਿਆ ਸਿਵਾਏ ਚਰਨਜੀਤ ਚੰਨੀ ਤੋਂ।
ਪਰ ਇਸ
ਔਰ ਚੰਦਰ ਗਰੇਵਾਲ ਹੋ ਗਿਆ, ਚੰਦਰ ਗਰੇਵਾਲ ਹੋ ਗਿਆ, ਹੱਕ ਵਾਸਤੇ ਲੜਾਈ ਕਰਦਾ ਬੜਾ, ਠੀਕ ਆ ਜੀ।
ਅੱਛਾ, ਉਹਨਾਂ ਨੇ ਵੀ।
ਇੱਕ ਰਾਮੂ ਵਾਲੀਆ ਜੀ, ਉਹ ਵੀ ਲੜਾਈ ਕਰ ਰਹੇ ਹੱਕ ਵਾਸਤੇ। ਹੋਰ ਵੀ ਸਾਡੇ ਬ- ਕਾਫੀ ਜਿਹੜੇ, ਮੇਰਾ ਨਾਮ ਨਹੀਂ ਯਾਦ, ਵੀ ਸਾਰੇ ਉਹ ਮਤਲਬ ਲੜ ਰਹੇ ਆ ਇੱਥੇ ਇਸ ਭਾਰਤ ਦੇਸ਼ ਵਾਸਤੇ।
ਹੂੰ।
ਸਿਰਫ ਇੱਕ ਮੌਕਾ ਮੰਗਦਾ, ਇੱਕ ਮੌਕਾ ਜੇ ਮਿਲ ਗਿਆ ਨਾ ਤੇ ਦੇਸ਼ ਤੇ ਭਾਰਤ ਦੇਸ਼ ਇੰਡੀਆ ਆਜ਼ਾਦ ਕਰੇਗਾ। ਵਾਕਈ ਬੰਦੇ ਨੂੰ ਮੌਕਾ ਮਿਲਿਆ ਜੀ। ਔਰ ਮੈਂ ਆਪਣੀ ਗੱਲ ਕੀਤੀ ਹੈ ਜੀ, ਜੇ ਕਿਸੇ ਨੂੰ ਬੁਰਾ ਲੱਗਾ ਤੇ ਮੈਂ ਮਾਫੀ ਮੰਗਦਾ, ਪਰ ਵੋਟਾਂ ਪਾ ਕੇ ਸਿਰਫ ਮੈਨੂੰ ਚਾਰ ਘੰਟੇ ਵਾਸਤੇ ਤੁਸੀਂ ਪੀਐਮ ਬਣਾਓ। ਮੈਂ ਚੰਨੀ ਸਾਹਿਬ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਜਿਹਨਾਂ ਨੇ ਮੈਨੂੰ ਇੰਨਾ ਆਦਰ ਮਾਨਤਾ ਵੀ ਸੀਐਮ ਨੀਟੂ ਸ਼ਟਰਾਂ ਨੂੰ ਬਣਾਓ, ਪਰ ਮੈਂ ਚੰਨੀ ਸਾਹਿਬ ਪੀਐਮ ਬਣਨਾ ਚਾਹੁੰਦਾ, ਮੈਂ CM ਬਣਨਾ ਨਹੀਂ ਚਾਹੁੰਦਾ।